ਹਾਂਜੀ ਪਿਆਰੇ ਦੋਸਤੋ, ਆਪ ਸਭ ਦਾ ਸਵਾਗਤ ਹੈ ਆਪਣੇ ਚੈਨਲ Harsimar Education Classes ਤੇ। ਪਿਆਰੇ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਪੰਜਵੀਂ ਅਤੇ ਅੱਠਵੀਂ ਜਮਾਤਾਂ, ਜੋ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਹਨ, ਉਹਨਾਂ ਦੇ ਲਈ Cce ਦੇ ਅੰਕ ਨੇ ਜਿਹੜੇ ਉਹ ਅਸੀਂ ਕਿਸ ਤਰ੍ਹਾਂ ਅਪਲੋਡ ਕਰਨੇ ਨੇ, ਉਸ ਦੀ ਕੀ ਵਿਧੀ ਹੈ, ਇਸ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਚਲੋ ਦੋਸਤੋ, ਚੱਲਦੇ ਹਾਂ ਆਪਾਂ ਵੀਡੀਓ ਦੇ ਵਿੱਚ ਅੱਗੇ। ਪੰਜਵੀਂ ਅਤੇ ਅੱਠਵੀਂ ਦੇ ਲਈ Cce ਅੰਕ ਅਪਲੋਡ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਦੇ ਵਿੱਚ ਜਾਂ ਆਪਣੇ ਕੰਪਿਊਟਰ ਦੇ ਵਿੱਚ ਕ੍ਰੋਮ ਬਰਾਊਜ਼ਰ ਹੈ ਜਿਹੜਾ ਉਹ ਓਪਨ ਕਰ ਲੈਣਾ ਹੈ। ਸਰਚ ਟੈਬ ਦੇ ਵਿੱਚ ਤੁਸੀਂ ਨੇ ਸਰਚ ਟੈਬ ਦੇ ਵਿੱਚ ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ ਜਿਹੜਾ ਉਹ ਟਾਈਪ ਕਰ ਦੇਣਾ ਹੈ ਅਤੇ ਵੇਟ ਕਰਨਾ ਹੈ। ਸਭ ਤੋਂ ਪਹਿਲੀ ਟੈਬ ਹੈ ਜਿਹੜੀ, ਇਸ ਨੂੰ ਆਪਾਂ ਨੇ ਓਪਨ ਕਰਨਾ। ਥੋੜ੍ਹਾ ਵੇਟ ਕਰਦੇ ਹਾਂ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਅਫੀਸ਼ੀਅਲ ਸਾਈਟ ਆ ਉਹ ਓਪਨ ਹੋ ਚੁੱਕੀ ਆ। ਇਸ ਅਫੀਸ਼ੀਅਲ ਸਾਈਟ ਦੇ ਵਿੱਚ ਆਪਾਂ ਨੇ ਜਿਹੜਾ ਸਕੂਲ ਟੈਬ ਹੈ ਇਸ ਦੇ ਉੱਪਰ ਕਲਿੱਕ ਕਰਨਾ ਹੈ ਤੇ ਥੋੜ੍ਹਾ ਵੇਟ ਕਰਨਾ ਹੈ। ਜਿਵੇਂ ਹੀ ਤੁਸੀਂ ਸਕੂਲ ਟੈਬ ਦੇ ਉੱਪਰ ਕਲਿੱਕ ਕਰਦੇ ਹੋ ਤਾਂ ਅਗਲੀ ਵਿੰਡੋ ਹੈ ਜਿਹੜੀ ਖੁੱਲ੍ਹਦੀ ਹੈ ਅਤੇ ਨੀਚੇ ਆਪਾਂ ਸਕਰੋਲ ਡਾਊਨ ਕਰਦੇ ਹਾਂ ਤਾਂ ਸਾਡੇ ਸਾਹਮਣੇ ਸਕੂਲ ਲੌਗਇਨ ਦਾ ਇੱਕ ਆਪਸ਼ਨ ਹੈ। ਅਸੀਂ ਨੇ ਇਸ ਆਪਸ਼ਨ ਦੇ ਉੱਪਰ ਕਲਿੱਕ ਕਰਨਾ ਹੈ। ਜਿਵੇਂ ਹੀ ਅਸੀਂ ਸਕੂਲ ਲੌਗਇਨ ਦੇ ਉੱਪਰ ਕਲਿੱਕ ਕਰਦੇ ਹਾਂ ਤਾਂ ਸਾਡੇ ਸਾਹਮਣੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਇੱਕ ਨਵੀਂ ਵਿੰਡੋ ਹੈ ਜਿਹੜੀ ਓਪਨ ਹੁੰਦੀ ਹੈ। ਇਸ ਦੇ ਵਿੱਚ ਅਸੀਂ ਨੀਚੇ ਸਕਰੋਲ ਡਾਊਨ ਕਰਨਾ ਹੈ ਅਤੇ primary and middle school login option ਦੇ ਅੰਡਰ ਸੈਸ਼ਨ ਦੋ ਹਜ਼ਾਰ ਤੇਈ ਚੌਵੀ ਦੇ ਲਈ ਇਸ ਬਟਨ ਦੇ ਉੱਪਰ ਆਪਾਂ ਕਲਿੱਕ ਕਰਾਂਗੇ। ਜਿਵੇਂ ਹੀ ਅਸੀਂ ਸੈਸ਼ਨ ਦੋ ਹਜ਼ਾਰ ਤੇਈ ਚੌਵੀ ਬਟਨ ਦੇ ਉੱਪਰ ਕਲਿੱਕ ਕਰਦੇ ਹਾਂ ਤਾਂ ਸਾਡੇ ਸਾਹਮਣੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਇੱਕ ਨਵੀਂ ਵਿੰਡੋ ਹੈ ਜਿਹੜੀ ਉਹ ਓਪਨ ਹੁੰਦੀ ਹੈ। ਇੱਥੇ ਅਸੀਂ ਯੂਜ਼ਰ ਨੇਮ ਦੇ ਵਿੱਚ ਆਪਣੇ ਸਕੂਲ ਦਾ ਯੂਡਾਈਸ ਨੰਬਰ, ਯੂਜ਼ਰ ਨੇਮ ਦੇ ਤੋਂ ਜੋ ਵੀ ਆਪਣੇ ਕੋਲੇ ਸਕੂਲ ਦਾ ਯੂਜ਼ਰ ਨੇਮ ਹੈ, ਸੋਰੀ ਯੂਡਾਈਸ ਨਹੀਂ, ਯੂਜ਼ਰ ਨੇਮ ਐਂਡ ਪਾਸਵਰਡ ਭਰ ਕੇ ਅਤੇ ਸਿਲੈਕਟ ਸੈਸ਼ਨ ਦੇ ਵਿੱਚ ਦੋ ਹਜ਼ਾਰ ਤੇਈ ਚੌਵੀ ਹੈ ਜਿਹੜਾ ਉਹ ਸਿਲੈਕਟ ਕਰਾਂਗੇ ਅਤੇ ਲੌਗਇਨ ਕਰਾਂਗੇ।
ਆਪਾਂ ਭਰ ਲੈਂਦੇ ਹਾਂ। ਆਪਣੇ ਸਕੂਲ ਦਾ ਯੂਜ਼ਰ ਨੇਮ ਅਤੇ ਪਾਸਵਰਡ ਭਰਨ ਤੋਂ ਬਾਅਦ ਸੈਸ਼ਨ ਦੋ ਹਜ਼ਾਰ ਤੇਈ ਚੌਵੀ ਸਿਲੈਕਟ ਕਰਕੇ ਜੇਕਰ ਅਸੀਂ ਰਿਮੈਂਬਰ ਮੀ ਬਟਨ ਦੇ ਉੱਪਰ ਕਲਿੱਕ ਕਰਦੇ ਹਾਂ, ਤਾਂ ਸਾਨੂੰ ਆਪਣੇ ਸਕੂਲ ਦਾ ਯੂਜ਼ਰ ਨੇਮ ਅਤੇ ਪਾਸਵਰਡ ਹੈ ਜਿਹੜਾ ਦੁਬਾਰਾ ਦੁਬਾਰਾ ਭਰਨ ਦੀ ਜ਼ਰੂਰਤ ਨਹੀਂ ਹੈਗੀ। ਅਤੇ ਜੇਕਰ ਅਸੀਂ ਨਹੀਂ ਚਾਹੁੰਦੇ ਕਿ ਸਾਡਾ I D, user name ਅਤੇ ਪਾਸਵਰਡ ਹੈ ਜਿਹੜਾ ਸੇਵ ਰਹੇ, ਤਾਂ ਇਸ ਦੇ ਉੱਪਰ ਆਪਾਂ ਟਿਕ ਨਹੀਂ ਕਰਨਾ, ਸਿੱਧਾ ਆਪਾਂ ਨੇ ਲੌਗਇਨ ਦੇ ਉੱਪਰ ਕਲਿੱਕ ਕਰਨਾ ਹੈ। ਜਿਵੇਂ ਹੀ ਅਸੀਂ ਲੌਗਇਨ ਦੇ ਉੱਪਰ ਕਲਿੱਕ ਕਰਦੇ ਹਾਂ, ਤਾਂ ਸਾਡੇ ਸਾਹਮਣੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਜਿਹੜੀ ਸਾਈਟ ਆ ਉਹ ਓਪਨ ਹੁੰਦੀ ਹੈ। ਇਸ ਦੇ ਅੰਡਰ ਅਸੀਂ ਜਿਹੜਾ ਐਗਜ਼ਾਮੀਨੇਸ਼ਨ ਪੋਰਟਲ ਬਣਿਆ ਹੋਇਆ ਹੈ, ਇਸ ਦੇ ਉੱਪਰ ਕਲਿੱਕ ਕਰਾਂਗੇ। ਜਿਵੇਂ ਹੀ ਅਸੀਂ ਐਗਜ਼ਾਮੀਨੇਸ਼ਨ ਪੋਰਟਲ ਦੇ ਉੱਪਰ ਕਲਿੱਕ ਕਰਦੇ ਹਾਂ, ਤਾਂ ਸਾਡੇ ਸਾਹਮਣੇ ਕੱਟ ਲਿਸਟ ਅਤੇ ਸੀ ਸੀ ਈ ਇੰਟਰਨਲ ਅਸੈਸਮੈਂਟ ਦੇ ਜਿਹੜੇ ਲਿੰਕ ਨੇ ਉਹ ਓਪਨ ਹੁੰਦੇ ਨੇ। ਅਸੀਂ C C E internal assessment ਦੇ ਉੱਪਰ ਕਲਿੱਕ ਕਰਾਂਗੇ। ਜਿਵੇਂ ਹੀ ਅਸੀਂ ਸੀ ਸੀ ਇੰਟਰਨਲ ਅਸੈਸਮੈਂਟ ਦੇ ਉੱਪਰ ਕਲਿੱਕ ਕਰਦੇ ਹਾਂ, ਤਾਂ ਸਾਡੇ ਸਾਹਮਣੇ C C E internal portal ਦੋ ਹਜ਼ਾਰ ਤੇਈ ਚੌਵੀ ਹੈ ਜਿਹੜਾ ਉਹ ਓਪਨ ਹੁੰਦਾ ਹੈ, ਜਿਸ ਦੇ ਉੱਪਰ ਡੇਟ ਲਿਖੀ ਹੋਈ ਹੈ ਅੱਠ ਫਰਵਰੀ ਦੋ ਹਜ਼ਾਰ ਚੌਵੀ, C C E panel for primary session ਦੋ ਹਜ਼ਾਰ ਤੇਈ ਚੌਵੀ। ਇਸ ਦੇ ਉੱਪਰ ਅਸੀਂ ਕਲਿੱਕ ਕਰਾਂਗੇ। ਜਿਵੇਂ ਹੀ ਅਸੀਂ ਇਸ ਦੇ ਉੱਪਰ ਕਲਿੱਕ ਕਰਦੇ ਹਾਂ, ਤਾਂ ਸਾਡੇ ਸਾਹਮਣੇ C C E guidelines for examination session ਦੋ ਹਜ਼ਾਰ ਤੇਈ ਚੌਵੀ ਦੇ ਲਈ ਇੰਸਟਰਕਸ਼ਨਾਂ ਨੇ ਜਿਹੜੀਆਂ ਉਹ ਖੁੱਲ੍ਹ ਜਾਂਦੀਆਂ ਨੇ। ਸਭ ਤੋਂ ਪਹਿਲਾਂ ਅਸੀਂ ਸੀ ਸੀ ਭਰਨ ਤੋਂ ਪਹਿਲਾਂ ਜਿਹੜੀਆਂ ਇੰਸਟਰਕਸ਼ਨਾਂ ਨੇ ਉਹਨਾਂ ਨੂੰ ਅਸੀਂ ਪੜ੍ਹਾਂਗੇ ਕਿ ਕੀ ਕੀ ਇੰਸਟਰਕਸ਼ਨਾਂ ਨੇ ਜਿਹੜੀਆਂ ਅਸੀਂ ਸੀ ਸੀ ਈ ਭਰਨ ਤੋਂ ਪਹਿਲਾਂ ਫੋਲੋ ਕਰਨੀਆਂ ਨੇ। ਆਓ ਆਪਾਂ ਇੰਸਟਰਕਸ਼ਨਾਂ ਪੜ੍ਹ ਲੈਂਦੇ ਹਾਂ। ਇੰਸਟਰਕਸ਼ਨਾਂ ਡਾਊਨਲੋਡ ਹੋ ਰਹੀਆਂ ਨੇ। ਸਾਡੇ ਕੋਲ ਜਿਹੜੀਆਂ ਇੰਸਟਰਕਸ਼ਨਾਂ ਨੇ ਉਹ ਡਾਊਨਲੋਡ ਹੋ ਚੁੱਕੀਆਂ ਨੇ। ਪੰਜਾਬ ਸਕੂਲ ਸਿੱਖਿਆ ਬੋਰਡ ਦਾ ਜਿਹੜਾ ਸੂਚਨਾ ਨੋਟਿਸ ਹੈ ਉਹ ਆਪਾਂ ਪੜ੍ਹ ਲੈਂਦੇ ਹਾਂ। ਸਮੂਹ ਸਕੂਲ ਮੁਖੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪੰਜਵੀਂ ਅਤੇ ਅੱਠਵੀਂ ਜਮਾਤ ਦੇ ਪ੍ਰੀਖਿਆਰਥੀਆਂ ਦੇ ਸੀ ਸੀ ਈ ਦੇ ਅੰਕ ਔਨਲਾਈਨ ਅੰਕ ਅਪਲੋਡ ਕਰਨ ਲਈ ਮਿਤੀ ਪੰਜ ਫਰਵਰੀ ਦੋ ਹਜ਼ਾਰ ਚੌਵੀ ਤੋਂ ਤੇਈ ਫਰਵਰੀ ਦੋ ਹਜ਼ਾਰ ਚੌਵੀ ਤੱਕ ਦਾ ਸਮਾਂ ਦਿੱਤਾ ਜਾਂਦਾ ਹੈ। ਤਾਂ ਮਿਤੀ ਕੀ ਹੈ, ਡੈਡਲਾਈਨ ਆਪਣੇ ਲਈ ਤੇਈ ਫਰਵਰੀ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਆਪਾਂ ਨੇ ਅੰਕ ਅਪਲੋਡ ਕਰ ਲੈਣੇ ਨੇ। ਇਸ ਤੋਂ ਬਾਅਦ ਮਿਤੀਆਂ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਜਾਵੇਗਾ। ਜੇਕਰ ਕਿਸੇ ਪ੍ਰੀਖਿਆਰਥੀ ਦੇ ਮਿਤੀ ਤ ਮਿੱਥੀ ਮਿਤੀ ਤੱਕ ਅੰਕ ਔਨਲਾਈਨ ਅੰਕ ਨੇ ਜਿਹੜੇ ਅਪਲੋਡ ਨਹੀਂ ਕੀਤੇ ਜਾਂਦੇ, ਤਾਂ ਇਸ ਦੀ ਜ਼ਿੰਮੇਵਾਰੀ ਸਕੂਲ ਮੁਖੀ ਦੀ ਹੋਵੇਗੀ। ਇਸ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ। ਨੀਚੇ ਆਪਾਂ ਹਦਾਇਤਾਂ ਨੇ ਜਿਹੜੀਆਂ ਉਹ ਪੜ੍ਹ ਲੈਂਦੇ ਹਾਂ।
ਪੰਜਾਬ ਸਕੂਲ ਸਿੱਖਿਆ ਬੋਰਡ ਵਿਸ਼ਾ ਪੰਜਵੀਂ ਅਤੇ ਅੱਠਵੀਂ ਪ੍ਰੀਖਿਆ ਮਾਰਚ ਦੋ ਹਜ਼ਾਰ ਚੌਵੀ ਸੀ ਸੀ ਈ ਅੰਕ ਆਨਲਾਈਨ ਭਰਨ ਸੰਬੰਧੀ ਹਦਾਇਤਾਂ। ਸੀ ਸੀ ਈ ਭਰਨ ਤੋਂ ਪਹਿਲਾਂ ਸਕੂਲ ਮੁਖੀ ਸਾਰੇ ਪ੍ਰੀਖਿਆਰਥੀਆਂ ਦੀ ਵਿਸ਼ੇਵਾਰ ਕੰਸੋਲੀਡੇਟਡ ਕਾਪੀ ਤਿਆਰ ਕਰਵਾ ਲੈਣ, ਤਾਂ ਜੋ ਆਨਲਾਈਨ ਭਰਨ ਵਿੱਚ ਕੋਈ ਦਿੱਕਤ ਨਾ ਆਵੇ। ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਪੰਜਵੀਂ ਅਤੇ ਅੱਠਵੀਂ ਦੋਨਾਂ ਦੇ ਲਈ ਸੀ ਸੀ ਈ ਦੇ ਅੰਕ ਭਰਨ ਦੀ ਜਿਹੜੀ ਵਿਧੀ ਆ, ਉਹ ਸੇਮ ਹੈ। ਇੱਥੇ ਆਪਾਂ ਪੰਜਵੀਂ ਜਮਾਤ ਦੇ ਜਿਹੜੇ ਅੰਕ ਨੇ ਸੀ ਸੀ ਦੇ, ਉਹ ਭਰ ਕੇ ਦਿਖਾਵਾਂਗੇ। ਅੱਠਵੀਂ ਦੇ ਵੀ ਇਸੇ ਤਰੀਕੇ ਨਾਲ ਤੁਸੀਂ ਫਿਲ ਕਰ ਸਕਦੇ ਹੋ, ਪਰ ਪਹਿਲਾਂ ਆਪਾਂ ਹਦਾਇਤਾਂ ਪੜ੍ਹ ਲੈਂਦੇ ਹਾਂ। ਪ੍ਰੀਖਿਆ ਲਈ ਸੀ ਸੀ ਦੇ ਅੰਕ ਆਨਲਾਈਨ ਭਰਨ ਲਈ ਸਕੂਲਾਂ ਨੂੰ ਪੰਜਵੀਂ ਅੱਠਵੀਂ ਸ਼੍ਰੇਣੀਆਂ ਲਈ ਮਿਤੀ ਹੈ ਜਿਹੜੀ ਪੰਜ ਫਰਵਰੀ ਦੋ ਹਜ਼ਾਰ ਚੌਵੀ ਤੋਂ ਤੇਈ ਫਰਵਰੀ ਦੋ ਹਜ਼ਾਰ ਚੌਵੀ ਤੱਕ ਦਾ ਹੀ ਸਮਾਂ ਦਿੱਤਾ ਗਿਆ ਹੈ। ਇਸ ਤੋਂ ਬਾਅਦ ਆਨਲਾਈਨ ਡਾਟਾ ਲਾਕ ਕਰ ਦਿੱਤਾ ਜਾਵੇਗਾ। ਨਿਰਧਾਰਿਤ ਆਖਰੀ ਮਿਤੀ ਤੋਂ ਬਾਅਦ ਪ੍ਰਤੀ ਸਕੂਲ ਜੁਰਮਾਨਾ ਫੀਸ ਭਰਨ ਉਪਰੰਤ ਹੀ ਸੀ ਸੀ ਦੇ ਅੰਕ ਭਰਨ ਲਈ ਪੈਨਲ ਖੋਲ੍ਹਿਆ ਜਾਵੇਗਾ। ਤਾਂ ਅਸੀਂ ਦੇਰ ਨਹੀਂ ਕਰਨੀ, ਅਸੀਂ ਤੇਈ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੇ ਅੰਕ ਨੇ ਅਪਲੋਡ ਕਰ ਲੈਣੇ ਨੇ, ਤਾਂ ਕਿ ਸਾਨੂੰ ਜੁਰਮਾਨਾ ਨਾ ਲੱਗੇ। ਦੂਸਰੇ ਨੰਬਰ 'ਤੇ, ਜੇਕਰ ਪ੍ਰੀਖਿਆਰਥੀ ਗੈਰ ਹਾਜ਼ਰ ਹੈ ਤਾਂ C C E I N A ਵਿੱਚ ਏ ਐਬਸੈਂਟ ਲਿਖਿਆ ਜਾਵੇ। ਜੇ ਵਿਦਿਆਰਥੀ ਗੈਰ ਹਾਜ਼ਰ ਹੈ ਤਾਂ ਅਸੀਂ ਕਾਲਮ ਦੇ ਵਿੱਚ ਏ ਲਿਖਣਾ ਹੈ, ਯਾਨੀ ਕਿ ਐਬਸੈਂਟ। ਜੇਕਰ ਪ੍ਰੀਖਿਆਰਥੀ ਦੀ ਯੋਗਤਾ ਰੱਦ ਹੈ ਤਾਂ C C E I N A ਵਿੱਚ ਸੀ ਕੈਂਸਲ ਲਿਖਿਆ ਜਾਵੇ। ਜੇ ਵਿਗਿਆ ਵਿਦਿਆਰਥੀ ਦੀ ਯੋਗਤਾ ਰੱਦ ਹੋਈ ਹੋਈ ਹੈ ਤਾਂ ਕਾਲਮ ਦੇ ਵਿੱਚ ਸੀ ਲਿਖਿਆ ਜਾਵੇ। ਚੌਥੇ ਨੰਬਰ 'ਤੇ, ਆਪਣੇ ਪੱਧਰ 'ਤੇ ਸਕੂਲ ਨੂੰ ਆਨਲਾਈਨ ਕੋਈ ਵੀ ਵਿਸ਼ਾ ਤਬਦੀਲ ਕਰਨ ਦੀ ਆਗਿਆ ਨਹੀਂ ਹੈ। ਦਫ਼ਤਰ ਨਾਲ ਸੰਪਰਕ ਕਰਕੇ ਵਿਸ਼ਾ ਬਦਲੀ ਕਰਵਾਉਣ ਉਪਰੰਤ ਹੀ ਫਾਈਨਲ ਸਬਮਿਸ਼ਨ ਹੈ ਜਿਹੜੀ ਉਹ ਕੀਤੀ ਜਾਵੇ। ਫਾਈਨਲ ਸਬਮਿਟ ਕਰਨ ਤੋਂ ਪਹਿਲਾਂ ਰਫ ਪ੍ਰਿੰਟ ਆਊਟ ਲੈ ਕੇ ਪ੍ਰੀਖਿਆਰਥੀਆਂ ਦੇ ਵਿਸ਼ੇਵਾਰ ਅੰਕ ਭਰੇ, ਜਿਹੜੇ ਅੰਕ ਭਰੇ ਆ ਉਹ ਚੈੱਕ ਕਰ ਲਏ ਜਾਣ ਅਤੇ ਜੇਕਰ ਕੋਈ ਤਰੁੱਟੀ ਹੈ ਤਾਂ ਆਨਲਾਈਨ ਸੋਧ ਕਰ ਲਈ ਜਾਵੇ। ਫਾਈਨਲ ਸਬਮਿਟ ਕਰਨ ਉਪਰੰਤ ਆਨਲਾਈਨ ਡਾਟਾ ਜਿਹੜਾ ਲਾਕ ਹੋ ਜਾਵੇਗਾ ਅਤੇ ਕਿਸੇ ਵੀ ਪ੍ਰਕਾਰ ਦੀ ਸੋਧ ਨਹੀਂ ਕੀਤੀ ਜਾ ਸਕੇਗੀ। ਸੀ ਸੀ ਦੇ ਅੰਕ ਭਰਨ ਦੀ ਸਹੀ ਵਿਧੀ ਹੈ ਕਿ ਜੇਕਰ ਪ੍ਰੀਖਿਆਰਥੀ ਦੇ ਅੰਕ ਦਸ ਹਨ ਤਾਂ ਸੀ ਸੀ ਵਾਲੇ ਕਾਲਮ ਵਿੱਚ ਜ਼ੀਰੋ ਇੱਕ ਜ਼ੀਰੋ ਦਰਜ ਕੀਤਾ ਜਾਵੇ ਅਤੇ ਜੇਕਰ ਇੱਕ ਅੰਕ ਹੈ ਤਾਂ ਜ਼ੀਰੋ ਜ਼ੀਰੋ ਇੱਕ ਦਰਜ ਕੀਤਾ ਜਾਵੇ, ਯਾਨੀ ਕਿ ਥ੍ਰੀ ਡਿਜਿਟਸ ਦੇ ਵਿੱਚ ਆਪਾਂ ਨੇ ਜਿਹੜੇ ਅੰਕ ਨੇ ਉਹ ਅਪਲੋਡ ਕਰਨੇ ਆ ਸੀ ਸੀ ਦੇ। ਸੀ ਸੀ ਈ ਕੇਵਲ ਆਨਲਾਈਨ ਅੰਕ ਹੀ ਦਫ਼ਤਰ ਨੂੰ ਭੇਜਣ ਦੀ ਖੇਚਲ ਕੀਤੀ ਜਾਵੇ। ਫਾਈਨਲ ਸਬਮਿਸ਼ਨ ਦਾ ਪ੍ਰਿੰਟ ਸਕੂਲ ਮੁਖੀ ਵੱਲੋਂ ਤਸਦੀਕ ਕਰਕੇ ਸਕੂਲ ਰਿਕਾਰਡ ਵਿੱਚ ਰੱਖਿਆ ਜਾਵੇ। ਫੋਟੋ ਸਟੇਟ ਕਾਪੀ ਰਿਕਾਰਡ ਵਿੱਚ ਨਾ ਰੱਖੀ ਜਾਵੇ।
ਹਾਂਜੀ ਦੋਸਤੋ, ਸੀਸੀ ਦੇ ਲਈ ਇੰਸਟਰਕਸ਼ਨਾਂ ਪੜ੍ਹਨ ਤੋਂ ਬਾਅਦ ਆਪਾਂ ਨੇ ਸਬਮਿਟ ਬਟਨ ਦੇ ਉੱਪਰ ਕਲਿੱਕ ਕਰ ਦੇਣਾ ਹੈ। ਜਿਵੇਂ ਹੀ ਅਸੀਂ ਸਬਮਿਟ ਬਟਨ ਦੇ ਉੱਪਰ ਕਲਿੱਕ ਕਰਦੇ ਹਾਂ ਤਾਂ ਸਾਡੇ ਸਾਹਮਣੇ ਸੀਸੀ ਪੈਨਲ ਹੈ ਜਿਹੜਾ ਉਹ ਖੁੱਲ੍ਹ ਜਾਂਦਾ ਹੈ, ਜਿਸ ਦੇ ਵਿੱਚ ਸਾਨੂੰ ਜਿਹੜੇ ਸਾਡੇ ਸਕੂਲ ਦੇ ਬੱਚੇ ਆ ਉਹ ਸਾਰੇ ਸ਼ੋਅ ਹੋ ਜਾਂਦੇ ਆ। ਸੀਸੀ ਦੇ ਅੰਕ ਭਰਨ ਦੇ ਲਈ ਅਸੀਂ ਵਿਊ ਐਂਡ ਐਂਟਰ ਮਾਰਕਸ ਦੇ ਉੱਪਰ ਕਲਿੱਕ ਕਰਾਂਗੇ। ਜਿਵੇਂ ਹੀ ਅਸੀਂ ਵਿਊ ਐਂਡ ਐਂਟਰ ਮਾਰਕਸ ਦੇ ਮਾਰਕਸ ਦੇ ਉੱਪਰ ਕਲਿੱਕ ਕਰਦੇ ਹਾਂ ਤਾਂ ਸਾਡੇ ਸਾਹਮਣੇ ਬੱਚੇ ਦੀ ਡਿਟੇਲ ਹੈ ਜਿਹੜੀ ਉਹ ਸ਼ੋਅ ਹੋ ਜਾਂਦੀ ਹੈ, ਜਿੱਥੇ ਕਿ ਸਾਨੂੰ ਬੱਚੇ ਦੇ ਸਬਜੈਕਟ, ਸਬਜੈਕਟ ਦਾ ਨਾਮ, obtain marks, maximum marks, C C ਦੇ ਜਿਹੜੇ ਮਾਰਕਸ ਨੇ ਆਪਾਂ ਨੇ ਵੀਹ ਦੇ ਵਿੱਚੋਂ ਲਗਾਉਣੇ ਨੇ ਕਿ ਇਸ ਵਿਸ਼ੇ ਦੇ ਵਿੱਚੋਂ ਵਿਦਿਆਰਥੀ ਦੇ ਕਿੰਨੇ ਅੰਕ ਨੇ। ਆਪਾਂ ਨੇ ਸੀਸੀ ਭਰਨ ਦਾ ਤਰੀਕਾ ਜਿਹੜਾ ਪਹਿਲਾਂ ਸਿੱਖਿਆ ਹੈ ਕਿ ਜੇਕਰ ਬੱਚੇ ਦੇ ਮੰਨ ਲਓ ਸੱਤ ਅੰਕ ਨੇ ਤਾਂ ਆਪਾਂ ਨੇ ਸੀਸੀ ਕਾਲਮ ਦੇ ਵਿੱਚ ਜ਼ੀਰੋ ਜ਼ੀਰੋ ਸੱਤ ਟਾਈਪ ਕਰਨਾ ਅਤੇ ਜੇਕਰ ਵਿਦਿਆਰਥੀ ਦੇ ਦਸ ਅੰਕ ਨੇ ਤਾਂ ਅਸੀਂ ਨੇ ਜ਼ੀਰੋ ਇੱਕ ਜ਼ੀਰੋ ਟਾਈਪ ਕਰਨਾ ਹੈ। ਇਸ ਤਰ੍ਹਾਂ ਅਸੀਂ ਬੱਚੇ ਦੇ ਸੀਸੀ ਦੇ ਅੰਕ ਨੇ ਜਿਹੜੇ ਉਹ ਹਰੇਕ ਵਿਸ਼ੇ ਦੇ ਵਿੱਚੋਂ ਜਿਵੇਂ ਬਣਦੇ ਆ ਉਹ ਇਹਨਾਂ ਕਾਲਮਾਂ ਦੇ ਵਿੱਚ ਭਰ ਲੈਣੇ ਨੇ ਅਤੇ ਸੇਵ ਐਂਡ ਨੈਕਸਟ ਬਟਨ ਦੇ ਉੱਪਰ ਕਲਿੱਕ ਕਰ ਦੇਣਾ ਹੈ। ਤਾਂ ਇਸ ਬੱਚੇ ਦੀ ਜਿਹੜੀ ਸੀਸੀ ਆ ਉਹ ਸੇਵ ਹੋ ਜਾਏਗੀ ਅਤੇ ਨੈਕਸਟ ਬੱਚੇ ਦੀ ਸੀਸੀ ਹੈ ਜਿਹੜੀ ਉਹ ਭਰੀ ਜਾਵੇਗੀ। ਇਸ ਤੋਂ ਬਾਅਦ ਆਪਾਂ ਨੇ ਰਫ ਪ੍ਰਿੰਟ ਆਊਟ ਹੈ ਜਿਹੜਾ ਉਹ ਕੱਢ ਲੈਣਾ। ਜਦੋਂ ਸਾਰੇ ਬੱਚਿਆਂ ਦੀ ਸੀਸੀ ਹੈ ਜਿਹੜੀ ਭਰੀ ਗਈ ਤਾਂ ਉਸ ਨੂੰ ਅਸੀਂ ਚੰਗੀ ਤਰ੍ਹਾਂ ਚੈੱਕ ਕਰ ਲੈਣਾ। ਜੇਕਰ ਉਸ ਦੇ ਵਿੱਚ ਕੋਈ ਤਰੁੱਟੀ ਹੈ ਤਾਂ ਅਸੀਂ ਉਸ ਨੂੰ ਠੀਕ ਕਰ ਲੈਣਾ ਅਤੇ ਆਨਲਾਈਨ ਕਰੈਕਸ਼ਨ ਹੈ ਜਿਹੜੀ ਉਹ ਕਰਕੇ ਦੇ ਦੁਬਾਰਾ ਫਿਰ ਤੋਂ ਰਫ ਪ੍ਰਿੰਟ ਹੈ ਜਿਹੜਾ ਉਹ ਕੱਢ ਲੈਣਾ, ਤਾਂ ਕਿ ਉਹ ਜਿਹੜੀ ਅਸੀਂ ਕਰੈਕਸ਼ਨ ਕੀਤੀ ਹੈ ਦੇਖ ਲੈਣੀ ਹੈ ਕਿ ਉਹ ਕਰੈਕਸ਼ਨ ਹੋ ਵੀ ਗਈ ਹੈ ਜਾਂ ਨਹੀਂ ਹੋਈ ਹੈ। ਅਤੇ ਜੇ ਜਦੋਂ ਸਾਡੀ ਜਿਹੜੀ ਸਾਰੀ ਡਿਟੇਲ ਹੈ ਪੂਰੀ ਤਰ੍ਹਾਂ ਕਰੈਕਟ ਹੋ ਗਈ ਤਾਂ ਅਸੀਂ ਫਿਰ ਸ ਫਾਈਨਲ ਸਬਮਿਟ ਬਟਨ ਹੈ ਜਿਹੜਾ ਇਸ ਦੇ ਉੱਪਰ ਕਲਿੱਕ ਕਰਾਂਗੇ ਅਤੇ ਉਸ ਦਾ ਪ੍ਰਿੰਟ ਆਊਟ ਕੱਢ ਕੇ ਸਕੂਲ ਮੁਖੀ ਤੋਂ ਤਸਦੀਕ ਕਰਾ ਕੇ ਆਪਣੇ ਰਿਕਾਰਡ ਦੇ ਵਿੱਚ ਰੱਖ ਲਵਾਂਗੇ। ਇਸ ਤਰ੍ਹਾਂ ਤੁਹਾਡੇ ਬੱਚਿਆਂ ਦੀ ਪੰਜਵੀਂ ਅਤੇ ਅੱਠਵੀਂ ਜਮਾਤ ਦੇ ਲਈ ਸੀਸੀ ਦੇ ਅੰਕ ਭਰਨ ਦੀ ਵਿਧੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵਿਧੀ ਹੈ ਜਿਹੜੀ ਪਸੰਦ ਆਈ ਹੋਵੇਗੀ ਅਤੇ ਜੇਕਰ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੀ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਵੀਡੀਓ ਨੂੰ ਲਾਈਕ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਸ਼ੇਅਰ ਕਰੋ। Thank you, have a nice day.